ਵਧੀਆ ਲੱਗਾ ਢੀਂਗਰਾ ਸਾਹਿਬ। ਦੇਖੋ, ਅੱਗੇ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ KFC ਜਾਂ ਖਾਣ ਲਈ ਜਾਂ ਜਾਣ ਲਈ ਆਪਾਂ ਨੂੰ ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ ਸੀ। ਹੁਣ ਦੇਖੋ ਕਿੰਨਾ ਵਧੀਆ ਉਪਰਾਲਾ ਕੀਤਾ ਆ ਉਹਨਾਂ ਨੇ, ਜਿਹੜਾ ਹੈਗਾ ਵੀ ਆਪਣੇ ਸ਼ਹਿਰ nakodar ਦੇ ਵਿੱਚ ਖੁੱਲ੍ਹਾ ਆ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਤੁਸੀਂ ਇੱਥੇ ਆਓ, ਆਪਣੀ ਫੈਮਿਲੀ ਨੂੰ ਲੈ ਕੇ ਆਓ ਤੇ ਇੰਜੋਏ ਕਰੋ। ਵੈਸੇ ਇੰਟਰਨੈਸ਼ਨਲ ਬ੍ਰਾਂਡ ਆ KFC ਇੱਥੇ ਤਾਂ ਕਹਿਣ ਦੀ ਕੋਈ ਗੱਲ ਹੀ ਨਹੀਂ ਢੀਂਗਰਾ ਸਾਹਿਬ, ਇਹ ਤਾਂ ਵੈਸੇ ਇੰਟਰਨੈਸ਼ਨਲ ਬ੍ਰਾਂਡ ਆ।
ਜੀ।
ਹਰ ਚੀਜ਼ ਦੀ ਕੁਆਲਿਟੀ ਹੁੰਦੀ ਤੇ ਹਰ ਚੀਜ਼ਾਂ ਦਾ ਇਹਨਾਂ ਦਾ ਸਫਾਈ ਦਾ ਹਰ ਪੱਖੋਂ ਜਿਹੜਾ ਬਹੁਤ ਵਧੀਆ ਇਹ ਕੰਮ ਕਰਦੇ ਆ।
ਮੈਂ ਕਿਹਾ ਜੀ, ਇਹ ਤੇ ਵੰਡਰਫੁਲ ਅਚੀਵਮੈਂਟ ਹੋਈ ਹੈ ਇਸ ਏਰੀਏ ਦੀ।
ਜੀ।
ਵੰਡਰਫੁਲ।
ਵੰਡਰਫੁਲ।
ਹਾਂਜੀ, ਹਾਂਜੀ, ਇੰਨੇ ਖੁਸ਼ ਹੋਏ ਅਸੀਂ ਤਾਂ ਪਿੱਛੇ ਪਰਿਵਾਰ ਨੂੰ ਵੀ ਦੱਸ ਦਿੱਤਾ UK 'ਚ।
ਅੱਛਾ
ਤੇ ਸਾਡੇ ਨਿਆਣੇ ਇੰਨੇ ਖੁਸ਼ ਹੈ।
ਜੀ।
ਮੈਂ ਤਾਂ ਉਹਨਾਂ ਨੂੰ ਫੋਟੋ ਵੀ ਇੱਥੋਂ ਭੇਜ ਚੁੱਕਾ, ਮੈਂ ਕਿਹਾ ਮੈਂ KFC 'ਚ ਬੈਠਾ ਤੇ ਬਹੁਤ ਖੁਸ਼ ਹੋਏ ਆ।
ਖੁਸ਼ਖਬਰੀ ਜੀ, ਖੁਸ਼ਖਬਰੀ, nakodar ਸ਼ਹਿਰ ਤਰੱਕੀਆਂ ਦੇ ਰਸਤੇ ਤੇ। nakodar ਸ਼ਹਿਰ ਦੇ ਵਿੱਚ ਅੱਜ ਖੁੱਲ੍ਹ ਚੁੱਕਾ KFC। KFC ਖੁੱਲ੍ਹ ਚੁੱਕਾ ਹਾਈਵੇ ਤੇ, ਕਪੂਰਥਲਾ ਚੌਂਕ ਦੇ ਨਾਲ ਮੋਗਾ ਰੋਡ ਤੇ ਹਾਈਵੇ ਤੇ ਖੁੱਲ੍ਹ ਚੁੱਕਾ ਅੱਜ KFC। McD ਦੇ ਬਿਲਕੁਲ ਨਾਲ ਮੈਕਡੀ ਮਾਰਕੀਟ ਦੇ ਵਿੱਚ KFC ਖੁੱਲ੍ਹ ਚੁੱਕਾ। ਤੁਸੀਂ ਵੀ ਪਹੁੰਚੋ, ਜਲਦੀ ਜਲਦੀ ਆਉਣਾ ਆ ਔਰ ਇਸ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣਾ ਆ ਔਰ ਤਰ੍ਹਾਂ ਤਰ੍ਹਾਂ ਦੇ ਸਵਾਦ ਲੈਣੇ ਆ। ਕਿੱਥੇ ਲੈਣੇ ਆ? KFC ਦੇ ਅੰਦਰ ਆ ਕੇ। KFC ਦੇ ਵਿੱਚ ਆਏ ਹੋ, nakodar ਸ਼ਹਿਰ ਤਰੱਕੀਆਂ ਦੇ ਰਸਤੇ ਚੱਲ ਰਿਹਾ, ਕਿੱਦਾਂ ਲੱਗਾ ਜੀ ਤੁਹਾਨੂੰ?
ਬਹੁਤ ਵਧੀਆ ਲੱਗਾ ਢੀਂਗਰਾ ਸਾਹਿਬ। ਦੇਖੋ, ਅੱਗੇ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ KFC ਜਾਂ ਖਾਣ ਲਈ ਜਾਂ ਜਾਣ ਲਈ ਆਪਾਂ ਨੂੰ ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ ਸੀ। ਹੁਣ ਦੇਖੋ ਕਿੰਨਾ ਵਧੀਆ ਉਪਰਾਲਾ ਕੀਤਾ ਆ ਉਹਨਾਂ ਨੇ, ਜਿਹੜਾ ਹੈਗਾ ਵੀ ਆਪਣੇ ਸ਼ਹਿਰ nakodar ਦੇ ਵਿੱਚ ਖੁੱਲ੍ਹਾ ਆ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਤੁਸੀਂ ਇੱਥੇ ਆਓ, ਆਪਣੀ ਫੈਮਿਲੀ ਨੂੰ ਲੈ ਕੇ ਆਓ ਤੇ ਇੰਜੋਏ ਕਰੋ।
ਸਰ, ਕੁਛ ਟੇਸਟ ਕੀਤਾ ਅੰਦਰ ਜੀ ਤੁਸੀਂ?
ਹਾਂ ਹਾਂ, ਬਿਲਕੁਲ ਕੀਤਾ ਹੈ ਜੀ। ਸਾਰੀਆਂ ਚੀਜ਼ਾਂ ਜਿਹੜੀਆਂ ਦੋ ਤਿੰਨ ਚੀਜ਼ਾਂ ਜਿਹੜੀਆਂ ਉਹਦਾ ਟੇਸਟ ਕਰਕੇ ਬਹੁਤ ਵਧੀਆ ਹੈਗਾ। ਇਹ ਵੈਸੇ ਹੀ ਇੰਟਰਨੈਸ਼ਨਲ ਬ੍ਰਾਂਡ ਆ KFC।
ਜੀ।
ਇੱਥੇ ਤਾਂ ਕਹਿਣ ਦੀ ਕੋਈ ਗੱਲ ਹੀ ਨਹੀਂ ਢੀਂਗਰਾ ਸਾਹਿਬ, ਇਹ ਤਾਂ ਵੈਸੇ ਇੰਟਰਨੈਸ਼ਨਲ ਬ੍ਰਾਂਡ ਆ। ਹਰ ਚੀਜ਼ ਦੀ ਕੁਆਲਿਟੀ ਹੁੰਦੀ ਤੇ ਹਰ ਚੀਜ਼ਾਂ ਦਾ ਇਹਨਾਂ ਦਾ ਸਫਾਈ ਦਾ ਹਰ ਪੱਖੋਂ ਜਿਹੜਾ ਬਹੁਤ ਵਧੀਆ ਇਹ ਕੰਮ ਕਰਦੇ ਆ। ਹਰ ਤਰ੍ਹਾਂ ਦੀ ਜਿਹੜੀ ਸੇਫਟੀ ਰੱਖ ਕੇ, ਧਿਆਨ ਵਿੱਚ ਰੱਖ ਕੇ ਸਾਰਾ ਕੁਝ ਬਣਾਉਂਦੇ ਆ।
ਸਰ, ਤੁਸੀਂ ਜਲੰਧਰ ਜਾਂ ਲੁਧਿਆਣੇ ਇਹਨਾਂ ਦਾ ਟੇਸਟ ਕੀਤਾ, ਟੇਸਟ ਸੇਮ ਹੈ ਜੀ ਇਹ?
ਬਿਲਕੁਲ ਸੇਮ ਹੈ, ਸੇਮ ਕੰਪਨੀ ਹੈ। ਤੁਹਾਨੂੰ ਦੱਸਿਆ ਵੀ ਹੈਗਾ ਇਹ ਜਿਹੜੇ ਵੀ ਸਾਰੇ ਇਹਨਾਂ ਦੇ ਆਊਟਲੈਟ ਹੁੰਦੇ ਸੇਮ ਹੁੰਦੇ ਆ। ਹੁਣ ਜਲੰਧਰ ਨੂੰ ਜਾਂ ਲੁਧਿਆਣੇ ਨੂੰ 1 ਘੰਟਾ, 2 ਘੰਟੇ, 2.5 ਘੰਟੇ ਜਾਣ ਦੀ ਲੋੜ ਨਹੀਂ। ਇੱਥੇ ਆਓ, 5 ਮਿੰਟ 'ਚ ਆਓ, ਡਰਾਈਵ ਥਰੂ 'ਤੇ ਜਾਓ, ਖਾਓ ਤੇ ਘਰ ਨੂੰ ਜਾਓ।
ਘਰ ਨੂੰ ਹੀ ਜਾਓ।
ਤੁਸੀਂ KFC ਪਹੁੰਚੇ ਹੋ, ਕਿਸ ਤਰ੍ਹਾਂ ਲੱਗਾ ਜੀ?
ਬਹੁਤ ਵਧੀਆ ਜੀ।
ਜੀ।
ਬਹੁਤ ਵਧੀਆ।
ਪਹਿਲੇ ਤੁਹਾਨੂੰ ਜਲੰਧਰ ਜਾਣਾ ਪੈਂਦਾ ਸੀ ਜਾਂ?
ਮੈਂ ਕਿਹਾ ਜੀ, ਇਹ ਵੰਡਰਫੁਲ ਅਚੀਵਮੈਂਟ ਹੋਈ ਹੈ ਇਸ ਏਰੀਏ ਦੀ।
ਜੀ।
ਵੰਡਰਫੁਲ।
ਵੰਡਰਫੁਲ।
ਹਾਂਜੀ, ਇੰਨੇ ਖੁਸ਼ ਹੋਏ ਅਸੀਂ ਤਾਂ ਪਿੱਛੇ ਪਰਿਵਾਰ ਨੂੰ ਵੀ ਦੱਸ ਦਿੱਤਾ ਯੂਕੇ 'ਚ। ਤੇ ਸਾਡੇ ਨਿਆਣੇ ਇੰਨੇ ਖੁਸ਼ ਹੈ।
ਜੀ।
ਮੈਂ ਤਾਂ ਉਹਨਾਂ ਨੂੰ ਫੋਟੋ ਵੀ ਇੱਥੋਂ ਭੇਜ ਚੁੱਕਾ ਮੈਂ ਕਿ ਮੈਂ KFC 'ਚ ਬੈਠਾ ਤੇ ਬਹੁਤ ਖੁਸ਼ ਹੋਏ ਆ।
ਵਾਹ ਜੀ ਵਾਹ, nakodar KFC ਦੇ ਵਿੱਚ ਬੈਠੇ ਹੋ।
ਹਾਂਜੀ, nakodar KFC ਦੇ ਵਿੱਚ ਬੈਠੇ ਆ। ਉਹ ਤਾਂ ਹੁਣ ਜਦੋਂ ਉਹਨਾਂ ਨੂੰ ਬਿਲਡਿੰਗ, ਮੈਂ ਤਾਂ ਵੀਡੀਓ ਉਹਨਾਂ ਦੀ ਬਣਾ ਕੇ ਭੇਜੀ ਆ ਤਾਂ ਉਹ ਕਹਿੰਦੇ so big and so nice place in Nakodar.
ਜੀ।
ਮੈਂ ਕਿਹਾ it's really in Nakodar.
Sir, ਕੀ ਨਾਂ ਤੁਹਾਡਾ ਜੀ?
ਗੁਰਪਾਲ ਸਿੰਘ।
ਗੁਰਪਾਲ ਸਿੰਘ ਜੀ, ਹੁਣ ਜਦੋਂ ਤੁਸੀਂ ਬੱਚੇ ਆਉਣਗੇ, ਉਹਨਾਂ ਨੂੰ ਵੀ ਲੈ ਕੇ?
ਗੁਰਪਾਲ ਸਿੰਘ ਜੀ। ਮੈਂ ਕਿਹਾ ਜੀ ਆਟੋਮੈਟਿਕ। ਹਾਂਜੀ, ਆਟੋਮੈਟਿਕ। ਨੋ ਵੰਡਾ, ਇੰਨੇ ਖੁਸ਼ ਹੈ, ਹੁਣੇ ਖੁਸ਼ ਬੈਠੇ, ਹੁਣੇ ਆਉਣ ਲਈ ਤਿਆਰ ਹੋਏ ਹੋਏ। ਹਾਂਜੀ, very nice and congratulation and be success.
ਅੱਜ ਪਹੁੰਚੇ ਸੀ ਅਸੀਂ ਨਕੋਦਰ ਸ਼ਹਿਰ ਦੇ ਵਿੱਚ, ਜਿਹੜਾ ਤਰੱਕੀਆਂ ਤੇ ਜਾ ਰਿਹਾ। ਅੱਜ ਇੱਥੇ ਖੁੱਲਿਆ ਇੰਟਰਨੈਸ਼ਨਲ KFC, international KFC Nakodar highway ਦੇ ਉੱਪਰ ਮੈਕਡੀ ਦੇ ਕੋਲ। ਤੁਸੀਂ ਕਦੋਂ ਆ ਰਹੇ ਹੋ? ਜਲਦੀ ਤੋਂ ਜਲਦੀ ਪਹੁੰਚਣਾ KFC McD ਦੇ ਕੋਲ।